ਦੇਖੋ, ਮੈਂ ਅੱਜ ਜਾ ਰਿਹਾ ਸੀ ਸੜਕ ਤੇ ਤਾਂ ਝੋਨਾ ਲੱਗ ਰਿਹਾ, ਤਾਂ ਮੈਂ ਖੜ ਗਿਆ ਇੱਥੇ। ਸਰਪੰਚ ਸਾਹਿਬ ਮਿਲੇ ਆ, ਪਿੰਡ ਦੇ ਮੋਹਤਬਾਰ ਬੰਦੇ ਮਿਲੇ, ਪੰਚ ਸਾਹਿਬਾਨ ਵੀ ਨੇ, ਸਾਰੀ ਪੰਚਾਇਤ ਹੀ ਹੈ ਲਗਭਗ। ਤੇ ਮੈਂ ਉਹਨੂੰ ਪੁੱਛ ਲਿਆ ਵੀ ਬਿਜਲੀ ਦਾ ਕੋਈ ਪ੍ਰੋਬਲਮ ਤਾਂ ਨਹੀਂ? ਉਹ ਕਹਿੰਦੇ ਜੀ ਪਹਿਲੀ ਵਾਰ ਹੋਇਆ ਕਿ ਅਸੀਂ ਦਿਨੇ ਮਤਲਬ ਪਾਣੀ ਲਾ ਕੇ ਸ਼ਾਮ ਨੂੰ ਮੋਟਰ ਬੰਦ ਕਰਕੇ ਘਰੇ ਜਾਂਦੇ ਹਾਂ, ਸਵੇਰੇ ਆ ਕੇ ਫੇਰ ਚਲਾ ਲੈਂਦੇ ਹਾਂ। ਤੇ ਕਦੇ ਵੀ ਜਦੋਂ ਵੀ ਮਰਜ਼ੀ ਦੇਖੋ ਬੱਲਬ ਜਗਦਾ ਹੀ ਹੁੰਦਾ। ਪਹਿਲਾਂ ਉਹ ਜਿਹੜਾ ਬੱਲਬ ਬੁਝਿਆ ਹੁੰਦਾ ਸੀ ਉਹ ਬੱਲਬ ਜਗ ਗਿਆ। ਪੰਜਾਬ ਦਾ ਜਿਹੜਾ ਤਰੱਕੀ ਵਾਲਾ ਬੱਲਬ ਹੈ ਉਹ ਜਗ ਗਿਆ। ਬਹੁਤ ਖੁਸ਼, ਲੋਕਾਂ ਦੀ ਲਹਿਰ ਹੈ ਜੀ, ਮੈਂ ਸਰਕਾਰ ਨਹੀਂ ਕਰ ਸਕਦੀ, ਲੋਕਾਂ ਦੀ ਲਹਿਰ ਬਣਨੀ ਪਊ। ਸਰਕਾਰ ਤਾਂ ਹੈਲਪ ਕਰ ਸਕਦੀ ਹੈ ਕਿ ਪੁਲਿਸ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਕਰੇ ਕਿ ਪਰਚਾ ਨਹੀਂ ਦਰਜ ਹੋਇਆ। ਲੋਕ ਤਾਂ ਪਹਿਲਾਂ ਵੀ ਲੈ ਕੇ ਜਾਂਦੇ ਸੀ ਤਸਕਰਾਂ ਨੂੰ ਫੜਾਉਣ, ਤਸਕਰ ਨੂੰ ਜਾਂ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਲੋਕ ਥਾਣੇ ਲੈ ਜਾਂਦੇ ਸੀ। ਉਹ ਥਾਣੇ ਚੋਂ ਲੋਕ ਜਿਹੜੇ ਬਾਅਦ ਚ ਆਉਂਦੇ ਸੀ ਉਹ ਪਹਿਲਾਂ ਆ ਜਾਂਦੇ ਸੀ ਪਿੰਡ, ਪਤਾ ਨਹੀਂ ਕਿੱਥੋਂ ਜ਼ਮਾਨਤ ਕਰ ਦਿੰਦੇ ਸੀ। ਸੋ ਅਸੀਂ ਸਖਤਾਈ ਕਰਤੀ ਕਿ ਪੁਲਿਸ ਨਾਲ ਜੇ ਕੋਈ, ਕਈ ਪੁਲਿਸ ਵਾਲੇ ਵੀ ਸਸਪੈਂਡ ਕੀਤੇ ਅਸੀਂ ਜਿਹੜੇ ਮਿਲੇ ਹੋਏ ਸੀ ਪਹਿਲਾਂ ਤੋਂ। ਨਾਲ ਇਹ ਥੋੜਾ ਜਿਹਾ ਬਹੁਤ ਜ਼ਿਆਦਾ ਤਾਣਾ ਬਾਣਾ ਉਲਝਿਆ ਹੋਇਆ ਸੀ ਤੇ ਅੱਜ ਵੀ ਮੈਨੂੰ ਗੱਲ ਕੀਤੀ ਹੈ ਸਰਪੰਚ ਸਾਹਿਬ ਨੇ ਕੀਤੀ ਸਾਰਿਆਂ ਨੇ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਤੁਸੀਂ ਉਹਨਾਂ ਦੀ ਵੀ ਪਲੀਜ਼ ਇੰਟਰਵਿਊ ਕਰਿਓ ਕਿ ਇਹ ਤੁਸੀਂ ਬੜਾ ਐਫਰਟ ਕੀਤਾ। ਮੈਂ ਤਾਂ ਐਫਰਟ ਹੀ ਕਰ ਸਕਦਾ, ਬਾਕੀ ਤਾਂ ਲੋਕਾਂ ਨੇ ਕਰਨਾ ਕੰਮ। ਜਦੋਂ ਲੋਕ ਲਹਿਰ ਬਣ ਗਈ ਆਪੇ ਸਾਰਾ ਕੁਝ ਠੀਕ ਹੋ ਜੂਗਾ।
ਸਰ, ਲੁਧਿਆਣਾ ਜਿਮਨੀ ਚੋਣ ਬਾਰੇ ਕੀ ਕਹੋਗੇ ਜੀ, ਕਿਉਂਕਿ ਉੱਥੇ ਕਾਫੀ ਜਿਹੜਾ ਕੰਪੀਟੀਸ਼ਨ ਦੇਖਣ ਨੂੰ ਮਿਲਿਆ?
ਪਰਸੋਂ ਨੂੰ ਤੁਸੀਂ ਆਪਦੇ ਚੈਨਲ ਤੇ ਆਪ ਹੀ ਦੱਸ ਦੋਗੇ।
ਠੀਕ ਹੈ, ਮਿਹਰਬਾਨੀ।
ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਦੇਖਿਆ ਹੀ ਹੈ ਕਿ ਤਕਰੀਬਨ ਪੌਣਾ ਘੰਟਾ ਉਹ ਇੱਥੇ ਬੈਠ ਕੇ ਗਏ ਨੇ। ਸਾਡੇ ਸਰਪੰਚ ਸਾਹਿਬ ਨਾਲ ਸੀ, ਸਾਰੇ ਪਿੰਡ ਵਾਸੀ ਮੜੌਲੀ ਕਲਾਂ, ਮੜੌਲੀ ਖੁਰਦ ਦੇ ਇੱਥੇ ਪਹੁੰਚੇ ਸੀ। ਤਾਂ ਉਹਨਾਂ ਨੇ ਖੁਦ ਦੇਖਿਆ ਕਿ ਕਿਵੇਂ ਜਿਹੜਾ ਪਾਣੀ ਨਿਰਵਿਘਨ ਜਿਹੜਾ ਪਾਣੀ ਆ ਰਿਹਾ ਔਰ ਦਿਨ ਚ ਆ ਰਿਹਾ, ਔਰ ਨਾਲ ਜੀਰੀ ਦੇ ਜਿਹੜੀ ਇੱਥੇ ਖੇਤੀ ਜੀਰੀ ਲੱਗ ਰਹੀ ਹੈ, ਲੱਗ ਵੀ ਰਹੀ ਹੈ, ਕਈ ਜਗ੍ਹਾ ਲੱਗ ਵੀ ਗਈ ਸਰਪੰਚ ਸਾਹਿਬ ਦੇ ਇਹਨਾਂ ਦੇ, ਤੇ ਕੋਈ ਪ੍ਰੋਬਲਮ ਨਹੀਂ। ਸਾਰੇ ਕਿਸਾਨ ਪਹੁੰਚੇ ਹੋਏ ਸੀ ਔਰ ਹਰ ਬੰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀਆਂ ਨੀਤੀਆਂ ਦੀ ਤਾਰੀਫ ਕਰ ਰਿਹਾ ਸੀ ਕਿ ਕਿਵੇਂ ਉਹਨਾਂ ਨੇ ਜਿਹੜਾ ਹੈਗਾ 12 ਨਹੀਂ, 12 ਤੋਂ ਵੀ 14 ਘੰਟੇ, 16 ਘੰਟੇ ਜਿਹੜੀ ਬਿਜਲੀ ਦਿਨ ਚ ਆ ਰਹੀ ਹੈ ਔਰ ਕਿਸਾਨ ਬੜੇ ਖੁਸ਼ ਨੇ, ਕਿਉਂਕਿ ਪਹਿਲੇ ਇਹਨਾਂ ਨੇ ਸਮੇਂ ਦੇਖਿਆ ਜਦੋਂ ਰਾਤ ਨੂੰ ਕਦੇ 2 ਘੰਟੇ ਆ ਗਈ, ਕਦੇ 3 ਘੰਟੇ ਆ ਗਈ, ਸੱਪਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਹੁਣ ਬਿਲਕੁਲ ਉਹ ਆਰਾਮ 'ਚ ਨੇ ਔਰ ਬੜੀ ਵਧੀਆ ਉਹਨਾਂ ਦੀ ਜ਼ਿੰਦਗੀ ਲੰਘ ਰਹੀ ਹੈ। ਔਰ ਹੋਰ ਵੀ ਮਾਨ ਸਾਹਿਬ ਨੇ ਬਹੁਤ ਗੱਲਾਂ।